ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਮੇਅਰ ਤੇ ਡਿਪਟੀ ਮੇਅਰਾਂ ਦੀ ਚੋਣ ਹੋਣੀ ਸੀ। ਐਨ ਮੌਕੇ 'ਤੇ ਆ ਕੇ ਉਹਨੂੰ ਮੁਅੱਤਲ ਕਰ ਦਿੱਤਾ ਤੇ ਬਾਅਦ ਦੇ ਵਿੱਚ ਜਿਹੜੀ ਕਾਂਗਰਸ ਤੇ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਇਹ ਚੋਣ ਰਲ ਰਲ ਕੇ ਲੜਨੀ ਸੀ, ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਨੇ 23 ਜਨਵਰੀ ਦੀ ਡੇਟ ਪਾਤੀ। ਤਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਇਸ ਗੱਲ ਤੋਂ ਡਰਦਿਆਂ ਮਾਰਿਆਂ ਹੁਣ 6 ਫਰਵਰੀ ਦੀ ਤਰੀਕ ਰੱਖੀ ਹੈ। ਤੇ ਮੈਨੂੰ ਲੱਗਦਾ ਹੈ ਵੀ 100 ਗੰਢਾ ਤੇ 100 ਛਿੱਤਰ ਫੇਰ ਖਾਊਗੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੀ ਖਾਊ ਤੇ BJP ਵੀ ਖਾਊਗੀ। ਇਹ ਜਿਹੜੀ ਚੋਣ ਹੈ, ਇਹਦੇ 'ਚ ਜਿੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਚੋਣ ਲੜ ਰਹੀਆਂ ਸੀ, ਇੰਡੀਆ ਅਲਾਇੰਸ ਵਜੋਂ ਚੋਣ ਲੜ ਰਹੀਆਂ ਸੀ, ਤੇ ਇਹਦੇ ਲਈ ਗਾਂਹ ਵਾਸਤੇ ਨਵੇਂ ਰਾਜਨੀਤਿਕ ਗੱਲਾਂ ਲੱਭਣੀਆਂ ਸੀ BJP ਦੇ ਵਿਰੁੱਧ, ਜਿਹੜਾ ਆਲ ਇੰਡੀਆ ਲੈਵਲ 'ਤੇ ਮੋਰਚਾ ਬਣਿਆ ਉਹਦੇ ਲਈ। ਤੇ BJP ਦੀ ਜਿਹੜੀ, ਜਿਵੇਂ ਦਿੱਲੀ ਦੇ ਵਿੱਚ ਉਹਨਾਂ ਦੇ ਬਹੁਤ ਸਾਰੇ ਕੌਂਸਲਰ ਘੱਟ ਸੀ, ਇਹਦੇ ਬਾਵਜੂਦ ਤਿੰਨ ਚਾਰ ਵਾਰੀ ਉਹਨਾਂ ਨੇ ਚੋਣ ਨਹੀਂ ਸੀ ਹੋਣ ਦਿੱਤੀ। ਇਹ ਜਿਹੜਾ ਮੀਂਗਣਾ ਪਾਉਣ ਵਾਲਾ ਕੰਮ ਹੈ BJP ਦਾ, ਉਹ ਉਹਦੇ ਜਮਹੂਰੀਅਤ ਵਿਰੋਧੀ ਚਿਹਰੇ ਦੀ ਨਿਸ਼ਾਨੀ ਹੈ ਤੇ ਉਹ ਦੱਸਦੀ ਹੈ ਕਿ BJP ਇੱਕ ਫਾਸਿਸਟ ਪਾਰਟੀ ਹੈ ਤੇ ਉਹ ਕਿਸੇ ਵੀ ਤਰ੍ਹਾਂ ਦੀ ਜਮਹੂਰੀਅਤ ਦੇ ਵਿੱਚ ਉਹਦਾ ਕੋਈ ਯਕੀਨ ਨਹੀਂ ਗਾ। ਕੱਲ੍ਹ ਹਰਿਆਣੇ ਦੇ ਵਿੱਚ ਇਜ਼ਰਾਈਲ ਦੇ ਵਿੱਚ ਜਿਹੜੇ ਵਰਕਰ ਭੇਜੇ ਜਾਣੇ ਹੈ, ਕੋਈ ਆਪਣੇ ਮਿਸਤਰੀ ਹੈ, ਕਾਰੀਗਰ ਨੇ, ਹੋਰ ਮਜ਼ਦੂਰ ਨੇ, ਉਸਾਰੀ ਖੇਤਰ ਦੇ ਲਈ ਉਹਨਾਂ ਦੀ ਸਕਰੀਨਿੰਗ ਹੋਣੀ ਸੀ ਤੇ ਤਿੰਨ ਤਿੰਨ ਦਿਨਾਂ ਬਾਅਦ ਕਿਸੇ ਦੀ ਵਾਰੀ ਆਈ ਹੈ। ਤੇ ਉਹ ਜਦੋਂ ਉਹਨਾਂ ਨੂੰ ਕੱਲ੍ਹ ਇੰਡੀਅਨ ਐਕਸਪ੍ਰੈਸ ਵਾਲਿਆਂ ਨੇ ਇਹਦੇ 'ਤੇ ਰਿਪੋਰਟ ਲਾਈ ਹੈ, ਜਦੋਂ ਉਹਨਾਂ ਨੂੰ ਪੁੱਛਿਆ ਪ੍ਰੈਸ ਵਾਲਿਆਂ ਨੇ ਕਿ ਵੀ ਉੱਥੇ ਤਾਂ ਲੜਾਈ ਹੋ ਰਹੀ ਹੈ, ਮੌਤ ਦਾ ਖਤਰਾ ਹੈ, ਉਹ ਕਹਿੰਦੇ ਵੀ ਉੱਥੇ ਵੈਸੇ ਮਰ ਜਾਂਗੇ ਤੇ ਇੱਥੇ ਭੁੱਖ ਨਾਲ ਮਰ ਜਾਂਗੇ, ਜਾਣੀ ਸਾਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਜਿਹੜਾ ਮਿਲਦਾ ਬਹੁਤ ਥੋੜ੍ਹਾ ਹੈ ਤੇ ਰੋਟੀ ਨਹੀਂ ਚੱਲਦੀ, ਗੁਜ਼ਾਰਾ ਨਹੀਂ ਚੱਲਦਾ, ਇਹ ਬੁਰਾ ਹਾਲ ਹੈ। ਉੜੀਸਾ ਤੋਂ ਵੀ ਇੱਕ ਮਜ਼ਦੂਰ ਜਿਹੜਾ ਹੈ ਰਵਿੰਦਰ ਪ੍ਰਧਾਨ, ਉਹ ਇਸ ਸਕਰੀਨਿੰਗ ਦੇ ਵਿੱਚ ਆਪਣਾ ਕਿਸਮਤ ਪਰਖਣ ਆਇਆ ਹੋਇਆ ਸੀ। ਉਹਨੂੰ ਜਦੋਂ ਪ੍ਰੈਸ ਵਾਲਿਆਂ ਨੇ ਪੁੱਛਿਆ ਤਾਂ ਉਹਨੇ ਦੱਸਿਆ ਕਿ ਮੈਂ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚ ਤੇ ਦੂਸਰੇ ਜਿਹੜੇ UAE, Mauritius ਵਿਖੇ ਕੰਮ ਕਰਿਆ ਹੋਇਆ ਹੈ ਤੇ ਮੈਂ ਹੁਣ ਉੱਥੇ ਜਾਣਾ ਚਾਹੁੰਦਾ। ਇੱਕੋ ਜਿਹੀ ਗੱਲ ਇਹ ਹੈ ਵੀ ਕੋਈ ਰੋਟੀ ਰੁਜ਼ਗਾਰ ਤਾਂ ਮਿਲੇ। ਇਸ ਤਰ੍ਹਾਂ ਲੱਖਾਂ ਲੋਕ ਜਿਹੜੇ ਹੈ ਛੋਟੇ ਛੋਟੇ ਰੁਜ਼ਗਾਰਾਂ ਲਈ ਮਾਰੇ ਮਾਰੇ ਕਰਦੇ ਫਿਰਦੇ ਹੈ ਤੇ ਮੋਦੀ ਜੀ ਦੇਸ਼ ਦਾ ਬਾਹਰ ਢੰਡੋਰਾ ਪਿੱਟ ਰਿਹਾ ਕਿ ਬਹੁਤ ਵੱਡਾ ਜਿਹੜਾ ਹੈ ਇਹ ਦੇਸ਼ ਜਿਹੜਾ ਹੈ ਸਾਡਾ ਵਿਸ਼ਵ ਗੁਰੂ ਬਣ ਗਿਆ। ਤੇ ਇਸ ਲਈ ਇਹ ਜਿਹੜੀ ਦੱਸਦਾ ਹੈਗਾ ਵੀ ਲੋਕ ਮੌਤ ਦੇ ਮੂੰਹ 'ਚ ਜਾਣ ਨੂੰ ਵੀ ਤਿਆਰ ਹੈ, ਰੋਟੀ ਮਿਲੇ, ਰੁਜ਼ਗਾਰ ਮਿਲੇ। ਇਹ ਸਾਡੇ ਦੇਸ਼ ਦੇ ਅੰਦਰ ਬੇਰੁਜ਼ਗਾਰੀ ਜਿਹੜੀ ਆਮ ਲੋਕਾਂ ਦੀ, ਮਜ਼ਦੂਰਾਂ ਦੀ ਬੇਰੁਜ਼ਗਾਰੀ ਹੈ, ਉਹਦਾ ਪੂਰੀ ਤਰ੍ਹਾਂ ਨਾਲ ਪਰਦਾ ਫਾਸ਼ ਕਰਦਾ ਇਹ, ਬੇਰੁਜ਼ਗਾਰੀ ਬਾਰੇ ਦੱਸਦਾ ਹੈਗਾ ਸਾਨੂੰ। ਦੂਜੇ ਬੰਨੇ ਕੱਲ੍ਹ, ਅੱਜ ਜਿਹੜਾ ਹੈ, ਜਿਹੜਾ ਗੂਗਲ ਵੱਡੀ ਕੰਪਨੀ ਹੈ ਇੱਕ ਦੁਨੀਆ ਦੀ ਬਹੁਤ ਬੜੀ ਕੰਪਨੀ, ਉਹਦੇ ਆਪਾਂ ਸਾਰੇ ਗੂਗਲ 'ਤੇ ਸਰਚ ਕਰਦੇ ਹਾਂ, ਉਹਦੇ ਜਿਹੜੇ CEO ਨੇ ਸੁੰਦਰ ਪਿਚਾਈ ਸਾਡੇ ਇੰਡੀਅਨ ਨੇ ਉਹ, ਉਹਨਾਂ ਨੇ ਕੱਲ੍ਹ ਆਪਣੇ ਮੁਲਾਜ਼ਮਾਂ ਨੂੰ ਕਿਹਾ ਕਿ ਵੀ ਅਸੀਂ ਬਹੁਤ ਬੜੀ ਪੱਧਰ ਦੇ ਉੱਤੇ ਗੂਗਲ ਦੇ ਵਿੱਚ ਛਾਂਟੀ ਕਰ ਰਹੇ ਹਾਂ। ਚਾਹੇ ਇਹ ਛਾਂਟੀ ਪਿਛਲੇ ਸਾਲ ਜਿੰਨੀ ਤਾਂ ਨਹੀਂ ਹੋਣੀ, ਪਿਛਲੇ ਸਾਲ ਵੀ ਬਹੁਤ ਸਾਰੇ ਉਹਨਾਂ ਨੇ ਬੰਦੇ ਕੱਢੇ ਸੀ, ਐਤਕੀ ਕਹਿੰਦੇ ਹੋਰ ਕੱਢ ਰਹੇ ਹਾਂ ਤੇ ਅਸੀਂ ਆਪਣੇ ਕੰਮ 'ਚ ਤੇਜ਼ੀ ਲਿਆ ਰਹੇ ਹਾਂ। ਹੁਣ ਗੱਲਾਂ ਨੂੰ ਸੁਣ ਲਿਓ ਧਿਆਨ ਨਾਲ, ਉਹ ਬੰਦੇ ਕੱਢ ਰਹੇ ਆ ਤੇ ਕੰਮ 'ਚ ਤੇਜ਼ੀ ਲਿਆਉਣੀ ਹੈ। ਇਹਦਾ ਮਤਲਬ ਹੈ ਟੈਕਨੋਲੋਜੀ ਅਪਗ੍ਰੇਡ ਕਰਕੇ ਬੰਦਿਆਂ ਨੂੰ ਘਟਾ ਕੇ ਤੇਜ਼ੀ ਲੈ ਕੇ ਆਉਣੀ ਹੈ। ਦੂਸਰਾ ਕਿ ਉਹ ਉਹਨਾਂ ਦੀਆਂ ਬਹੁਤ ਵੱਡੀਆਂ ਪ੍ਰਾਇਰਟੀਜ਼ ਨੇ ਤੇ ਉਹਦੇ ਲਈ ਉਹ ਇਨਵੈਸਟਮੈਂਟ ਕਰ ਰਹੇ ਹੈ। ਹੁਣ ਆਮ ਸਾਨੂੰ ਇੱਥੇ ਭਾਰਤ ਦੇ ਵਿੱਚ ਕੀ ਦੱਸਿਆ ਜਾਂਦਾ ਹੈ ਵੀ ਫਲਾਣੇ ਸੂਬੇ ਨੇ ਇੱਕ ਇਨਵੈਸਟਮੈਂਟ ਕਰਾਈ, ਬਾਹਰਲੇ ਦੇਸ਼ ਦੀਆਂ ਬਹੁਤ ਬੜੀਆਂ ਬੜੀਆਂ ਕੰਪਨੀਆਂ ਆਈਆਂ, ਇੰਨੇ ਹਜ਼ਾਰਾਂ ਕਰੋੜ ਦੀ ਇਨਵੈਸਟਮੈਂਟ ਦੇ ਪੈਸੇ ਪੰਜਾਬ 'ਚ ਆ ਰਹੇ ਹੈ, ਹਰਿਆਣੇ 'ਚ ਆ ਰਿਹਾ ਹੈ, ਗੁਜਰਾਤ 'ਚ ਆ ਰਿਹਾ, ਫਲਾਣੀ ਥਾਂ 'ਤੇ ਆ ਰਿਹਾ। ਉਹ ਅਸੀਂ ਪਿਛਲੇ ਕਿੰਨੇ ਸਾਲਾਂ ਤੋਂ ਇਹ ਡਰਾਮੇ ਸੁਣਦੇ ਹਾਂ, ਅੱਡ ਅੱਡ ਸਰਕਾਰਾਂ ਵੇਲੇ ਸੁਣਦੇ ਹਾਂ, ਬਾਦਲ ਸਾਹਿਬ ਵੇਲੇ ਵੀ ਸੁਣੇ, ਅਮਰਿੰਦਰ ਸਿੰਘ ਵੇਲੇ ਵੀ ਸੁਣੇ, ਹੁਣ ਭਗਵੰਤ ਮਾਨ ਵੇਲੇ ਵੀ ਸੁਣਦੇ ਹਾਂ ਵੀ ਇੰਨੀ ਇਨਵੈਸਟਮੈਂਟ ਆ ਰਹੀ ਹੈ। ਉਸ ਇਨਵੈਸਟਮੈਂਟ ਨਾਲ ਰੁਜ਼ਗਾਰ ਨਹੀਂ ਪੈਦਾ ਹੁੰਦਾ। ਆਹ ਸੁੰਦਰ ਪਿਚਾਈ ਦਾ ਕੱਲ੍ਹ ਵਾਲਾ ਬਿਆਨ ਇਸ ਗੱਲ ਨੂੰ ਸਿੱਧ ਕਰਦਾ ਹੈ ਵੀ ਅਸੀਂ ਵੱਡੀ ਪੱਧਰ ਦੇ ਉੱਤੇ ਇਨਵੈਸਟਮੈਂਟ ਕਰਨੀ ਹੈ, ਇਨਵੈਸਟਮੈਂਟ ਕਰਨੀ ਹੈ ਤਾਂ ਬੰਦੇ ਕੱਢ ਰਹੇ ਹਾਂ, ਨੌਕਰੀ ਨਹੀਂ ਦੇ ਰਹੇ ਨਵਿਆਂ ਨੂੰ। ਸੋ ਇਹ ਪਤਾ ਨਹੀਂ ਕਿੰਨਿਆਂ ਕੁ ਨੂੰ ਦੇਣੀ ਹੈ, ਕੱਢ ਕਿੰਨੇ ਦੇਣੇ ਹੈ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਇਹ ਜਿਹੜੀ ਸਾਡੀ ਅੱਜ ਦਾ ਦੁਨੀਆ ਦਾ ਜਿਹੜਾ ਇਕਨੋਮਿਕ ਆਰਡਰ ਹੈਗਾ, ਜਿਹੜਾ ਪੂੰਜੀਵਾਦ ਹੈ, ਕੈਪੀਟਲਿਜ਼ਮ ਹੈ, ਉਸ ਦੇ ਇਹ ਕ੍ਰਾਈਸਿਸ ਦੀਆਂ ਨਿਸ਼ਾਨੀਆਂ ਨੇ ਵੀ ਉਹਦੇ ਵਿੱਚੋਂ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਣਾ। ਦੂਜੇ ਇੱਕ ਬੰਨੇ ਲੋਕ ਮਰਨ ਵਾਸਤੇ ਜਾਣ ਨੂੰ ਤਿਆਰ ਨੇ ਇਜ਼ਰਾਈਲ ਦੇ ਵਿੱਚ। ਸਾਡਾ ਇਤਰਾਜ਼ ਤਾਂ ਹੋਰ ਹੈ ਕਿ ਭਾਰਤ ਸਰਕਾਰ ਉਸ 'ਤੇ ਦਬਾਅ ਪਾਉਂਦੀ ਵੀ ਤੂੰ ਸ਼ਾਂਤੀ ਲੈ ਕੇ ਆ, ਆਪਣੇ ਲੜਾਈ ਬੰਦ ਕਰ, ਅਸੀਂ ਮਜ਼ਦੂਰ ਭੇਜ ਦਿੰਦੇ ਹਾਂ। ਸਾਡਾ ਇਤਰਾਜ਼ ਤਾਂ ਭਾਰਤ ਸਰਕਾਰ 'ਤੇ ਇਹ ਹੈ, ਪਰ ਭਾਰਤ ਸਰਕਾਰ ਜੇ ਭੇਜ ਵੀ ਰਹੀ ਹੈ ਤਾਂ ਲੋਕ ਮਰ ਕੇ ਮਰਨ ਲਈ ਜਾਣ ਨੂੰ ਵੀ ਤਿਆਰ ਨੇ ਤਾਂ ਕਿ ਉਹਨਾਂ ਨੂੰ ਰੁਜ਼ਗਾਰ ਮਿਲ ਜੇ। ਸੋ ਇਹ ਵੱਡਾ ਸਵਾਲ ਹੈਗਾ ਇੱਕ। ਮੱਧ ਪ੍ਰਦੇਸ਼ ਦੇ ਉਜੈਨ 'ਚ 17 ਜੁਲਾਈ 2023 ਨੂੰ ਉੱਥੋਂ ਦੇ ਮਸ਼ਹੂਰ ਮੰਦਰ ਮਹਾਕਾਲ ਦੇ ਜਲੂਸ ਜਾ ਰਹੇ ਸਨ। ਕਿਹਾ ਜਾਂਦਾ ਹੈ ਕਿ ਤਿੰਨ ਨੌਜਵਾਨਾਂ ਨੇ, ਇੱਕ 15 ਸਾਲ ਦਾ ਤੇ ਇੱਕ 18 ਸਾਲ ਦਾ, ਦੋਵੇਂ ਸਕੇ ਭਰਾ, ਤੇ ਇੱਕ ਉਹਨਾਂ ਦਾ 15 ਸਾਲਾਂ ਦਾ ਦੋਸਤ, ਉਹਨਾਂ ਨੇ ਉਸ ਦੇ ਉੱਤੇ ਥੁੱਕਿਆ ਤੇ ਦੂਜੇ ਦਿਨ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦਾ ਘਰ ਬੁਲਡੋਜ਼ਰ ਨਾਲ ਢਾਹ ਦਿੱਤਾ ਤੇ ਉੱਥੇ ਪੁਲਿਸ ਵੀ ਖੜ੍ਹੀ ਹੈ। ਬਹੁਤ ਵੱਡੀ ਭੀੜ ਜਿਹੜੀ ਹੈ ਢੋਲ ਨਗਾਰੇ ਵਜਾ ਕੇ ਇਹਦੀਆਂ ਖੁਸ਼ੀਆਂ ਮਨਾ ਰਹੀ ਹੈ ਕਿ ਇੱਕ ਘਰ ਢਹਿ ਰਿਹਾ ਹੈਗਾ। ਤੇ ਉਹ ਬੱਚਿਆਂ ਨੂੰ ਕੁਝ ਦੇਰ ਬਾਅਦ, ਲੰਬੇ ਸਮੇਂ ਬਾਅਦ ਜ਼ਮਾਨਤਾਂ ਮਿਲ ਗਈਆਂ ਤੇ ਜਿਸ ਬੰਦੇ ਵੱਲੋਂ ਇਹ FIR ਦਰਜ ਕਰਾਈ ਗਈ ਸੀ, ਸਾਵੰਤ ਲੋਟ, ਉਹਦੀ ਜਦੋਂ ਅਦਾਲਤ ਦੇ ਵਿੱਚ ਗਵਾਹੀ ਆਈ ਤਾਂ ਉਹਦੇ ਨਾਂ 'ਤੇ ਲਿਖਿਆ ਸੀ ਕਿ ਉਸ ਨੇ ਉਹਨਾਂ ਨੂੰ ਥੁੱਕਦਿਆਂ ਦੇਖਿਆ ਤੇ ਨਾਲ ਦੇ ਇੱਕ ਜਣੇ ਨੇ ਉਸ ਦੀ ਇੱਕ ਵੀਡੀਓ ਬਣਾਈ। ਜਦੋਂ ਉਹਨੂੰ ਪੁੱਛਿਆ ਕਿ ਮਾਸੂਮ ਜੈਸਵਾਲ ਨੇ ਵੀਡੀਓ ਬਣਾਈ ਸੀ ਇਹ, ਕਹਿੰਦਾ ਮੈਂ ਤਾਂ ਜਾਣਦਾ ਵੀ ਨਹੀਂ ਵੀਡੀਓ ਬਣਾਈ। ਦੂਜਾ ਵੀ ਤੂੰ ਇਹ ਥੁੱਕਦਿਆਂ ਦੇਖਿਆ ਉਹਨੂੰ, ਕਹਿੰਦਾ ਮੈਨੂੰ ਤਾਂ ਪਤਾ ਵੀ ਨਹੀਂ ਗਾ। ਕਹਿੰਦਾ ਫਿਰ ਤੇਰੇ ਇਹ ਦਸਤਖਤ ਕਿਵੇਂ ਹੈ? ਅਦਾਲਤ ਨੇ ਪੁੱਛ ਲਿਆ। ਉਹ ਦਸਤਖਤ ਇਹ ਹੈ ਤਾਂ ਕਿ ਵੀ ਉੱਥੇ ਮੈਂ ਖੜ੍ਹਾ ਸੀਗਾ ਤੇ ਪੁਲਿਸ ਨੇ ਮੇਰੇ ਤੋਂ ਇਹ ਦਸਤਖਤ ਕਰਾਏ ਤੇ ਮੈਂ ਪੁੱਛਿਆ ਵੀ ਕੀ ਹੈ, ਕਹਿੰਦੇ ਤੂੰ ਬਸ ਆਪੇ ਬਾਅਦ 'ਚ ਤੈਨੂੰ ਪਤਾ ਲੱਗਦਾ ਰਹੂਗਾ। ਸੋ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੇਰੇ ਨਾਂ 'ਤੇ ਕੋਈ ਅਜਿਹੀ ਸ਼ਿਕਾਇਤ ਹੋਈ ਵੀ ਹੈ ਕਿ ਨਹੀਂ ਵੀ ਹੋਈ। ਮੈਨੂੰ ਤਾਂ ਪਤਾ ਹੀ ਨਹੀਂ ਇਸ ਘਟਨਾ ਦਾ ਵੀ ਇਹ ਕੀ ਹੋਈ ਹੈ। ਜਿਹੜਾ ਦੂਜਾ ਗਵਾਹ ਏ ਅਜੈ, ਉਸ ਨੇ 9 ਨਵੰਬਰ ਨੂੰ ਜਿਹੜੀ ਗਵਾਹੀ ਦਿੱਤੀ, ਉਹਦੇ 'ਚ ਕਿਹਾ ਕਿ ਮੈਂ ਥਾਣੇ ਅੱਗੇ ਭੀੜ ਦੇਖੀ ਸੀ, ਜਿੱਥੇ ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਇਕੱਠੀਆਂ ਸਨ। ਉਹਨਾਂ ਨੇ ਮੇਰੇ ਕਾਗਜ਼ 'ਤੇ ਦਸਤਖਤ ਲਏ, ਮੈਂ ਕਿਤੇ ਨਹੀਂ ਹੋ ਕਰਿਆ, ਦੇਖਿਆ ਨਹੀਂ ਗਾ ਕੁਛ ਅਜਿਹਾ। ਹੁਣ ਇਹ ਕੇਸ ਤਾਂ ਉਹਨਾਂ ਤੋਂ ਵਾਪਸ ਹੋ ਜਾਣਾ ਹੈ, ਕੀ ਉਹਨਾਂ ਦਾ ਘਰ ਵਾਪਸ ਹੋਊਗਾ? ਕੀ ਜਿਹੜੀਆਂ ਹਿੰਦੂ ਜਥੇਬੰਦੀਆਂ ਉੱਥੇ ਰੌਲਾ ਪਾ ਰਹੀਆਂ ਸੀ, ਉਹਨਾਂ ਦੇ ਆਗੂਆਂ ਨੂੰ ਅੰਦਰ ਕੀਤਾ ਜਾਊਗਾ? ਕੀ ਉਹ ਥਾਣੇ ਵਾਲੇ ਜਿਹੜੇ ਇਹ ਸਾਰਾ ਕੰਮ ਕਰ ਰਹੇ ਸੀ, ਉਹਨਾਂ 'ਤੇ ਕੋਈ ਐਕਸ਼ਨ ਹੋਊਗਾ? ਕੀ ਅੱਗੇ ਵਾਸਤੇ ਇਸ ਦਾ ਕੋਈ ਆਪਾਂ ਹੱਲ ਸੋਚਦੇ ਹਾਂ? ਬਹੁਤ ਵਾਰੀ ਬੁਲਡੋਜ਼ਰ ਦਾ ਇਨਸਾਫ ਹੈ ਜਿਹੜਾ, ਇਹਦੇ 'ਤੇ ਬਹੁਤ ਗੱਲਾਂ ਹੋ ਚੁੱਕੀਆਂ ਨੇ। ਮਾਨਯੋਗ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਦੇ ਵਿੱਚ ਇਹ ਕੇਸ ਗਏ ਹੈ, ਉਹਨਾਂ ਨੇ ਇਹਦੇ 'ਤੇ ਕਾਰਗਰ ਫੈਸਲੇ ਨਹੀਂ ਦਿੱਤੇ। ਇਹ ਅਫਸੋਸ ਵਾਲੀ ਗੱਲ ਹੈ। ਇਹਦੇ 'ਤੇ ਸਾਨੂੰ ਸਿਵਲ ਸੁਸਾਇਟੀ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਬਾਕੀ ਜਿਹੜੀਆਂ ਅਦਾਲਤਾਂ ਨੇ, ਉਹਨਾਂ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਇਸ ਤਰ੍ਹਾਂ ਕਿਸੇ ਨੂੰ ਬੇਘਰ ਨਾ ਕਰਿਆ ਜਾ ਸਕੇ ਤੇ ਬੇਕਸੂਰ ਆਦਮੀ ਨੂੰ ਇਸ ਤਰ੍ਹਾਂ ਦੇ ਇਲਜ਼ਾਮ ਥੱਲੇ ਅੰਦਰ ਜੇਲ੍ਹਾਂ 'ਚ ਨਾ ਸੜਨਾ ਪਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।